ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜੜਹਾੜਾਂ ਆਈ ਸੀ। ਜਿਹੜੀ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਆંકੜਿਆਂ ਦੇ ਮਤਾਬਕ 5 ਲੱਖ ਏਕੜ ਜ਼ਮੀਨ ਔਰ ਪੰਜ ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜੜੇ ਘਟ ਸੀ। ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ। ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤਰਾਸਤੀ ਆਈ ਹੈ। ਅਜਨਾਲਾ ਬੈਲਟ ਦੇ ਜਿਸ ਤਰ੍ਹਾਂ ਪਿਛਲੇ ਦਿਨੀ ਸਾਡੇ ਹਾੜ ਆਇਆ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਲੋਕਾਂ ਦਾ ਬੜਾ ਨੁਕਸਾਨ ਹੋਇਆ ਸੋ ਪੰਜਾਬ ਦੇ ਹੋਂ ਦੇ ਨਾਤੇ ਉਹਨਾਂ ਕੋ ਰਿਆ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵੱਲੋਂ ਨਠੇ ਅਸੀਂ ਆਪਣੇ ਵੱਲੋਂ ਉਪਰਾਲਾ ਕੀਤਾ ਸੀ ਮੈਂ ਐਵੇਂ ਕਹਾ ਕਿ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ ਸੋ ਗੁਲਸ਼ਨ ਰੇਡੀਓ ਦਾ ਸਾਨੂੰ ਜਿੰਨੇ ਵੀ ਸੁਣਦੇ ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਨੇ ਉਹਨਾਂ ਦੇ ਸਰੋਤਿਆਂ ਦੇ ਇਹ ਸਾਰਾ ਪੈਸਾ ਸੋ ਜਿਵੇਂ ਲਗ ਲਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰ ਤੋਂ ਬਾਅਦ ਦੇਖਿਆ ਕਿ ਛੋਟੇ ਬੱਚੇ ਜ਼ਿਆਦਾ ਜਿਹੜੇ ਮਤਾਸਰ ਪ੍ਰਭਾਵਤ ਆ ਅੱਗੇ ਸਰਦੀਆਂ ਦੀ ਆਮਦ ਹੈ ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਸੋ ਉਹਨਾਂ ਨੇ ਉਹ ਤਾਂ ਬੱਚਿਆਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ امداد ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋਲ ਡਿਮਾਂਡ ਲਈ ਪਏ ਅਸੀਂ ਕਿਹੜੀ ਚੀਜ਼ ਜਿਹੜੀ ਆ ਵਿਦਿਆਰਥੀਆਂ ਲਈ ਦੀਏ ਇੱਥੇ ਤੇ ਅਸੀਂ ਇਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸ ਨਾਲ ਗੱਲ ਕੀਤੀ ਸੀ ਮੇਰੇ ਨਾਲ ਸਰਪੰਦੇ ਆ ਔਰ ਇਹਨਾਂ ਨੇ ਕਿਹਾ ਕਿ ਤੁਸੀਂ ਟਰੈਕਸੂਟ ਦੇ ਦਿਓ ਤੁਸੀਂ ਉਹ ਟਰੈਕਸੂਟ ਦਾ ਇੰਤਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕਸੂਟਾਂ ਜਿਹਾ ਅਸੀਂ ਤੇ ਪਹੁੰਚੇ ਕਿ ਭਾਵੇਂ ਯੂਕੇ ਚ ਰਹਿੰਦੇ ਆ ਪਰ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਹੀ ਧੜਕਦਾ ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਜੋ 300 ਦੇ ਕਰੀਬ ਜਿਹੜੇ ਟਰੈਕਸੂਟ ਲੈ ਕੇ ਬੱਚਿਆਂ ਲਈ ਆਏ ਨੇ ਜਿਹੜੀ ਚੀਜ਼ ਸੰਗਤੀ ਆ ਉਹ ਸਹੀ ਜਗ੍ਹਾ ਤੇ ਚੱਲ ਜੇ ਉਸਤੇ ਮਾਰ ਹੋ ਜੇ ਬਸ ਇੰਨੀ ਕੀ ਸੋਚਾਂ ਉਹ ਕਹਿੰਦੇ ਹੁੰਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਪਰ ਅੱਜ ਕੱਲ ਇਹ ਇੱਕ ਸੋਰਸ ਹੋ ਗਿਆ ਵੀ ਦੱਸਣਾ ਥੋੜਾ ਜ਼ਰੂਰੀ ਆ ਇਹ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਆ ਉਹਨਾਂ ਦੀ ਹੈਲਪ ਕੀਤੀ ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਕਹਿ ਰਹੇ ਆ ਵੀ ਸੈਕੰਡ ਫੇਜ਼ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ ਸਕੂਲ ਦੀ ਮਦਦ ਕਰਾਂਗਾ ਨੂੰ ਮੇਰਾ ਨਾਮ ਗੁਲਸ਼ਨ ਟਿੰਗਰਾ ਔਰ ਅਸੀਂ ਬੋਬਰ ਹੈਮਪਟਨ ਯੂਕੇ ਤੋਂ ਵੈਸਟਮਿਲੈਂਡ ਤੋਂ ਆਏ ਆ ਔਰ ਗੁਲਸ਼ਨ ਰੇਡੀਓ ਹੀ ਉੱਥੇ ਹੈ ਸੋ ਬਾਕੀ ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਜਦਾੜਾ ਆਏ ਸੀ ਕੋਈ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਆਂਕੜਿਆਂ ਦੇ ਮਤਾਬਕ 5 ਲੱਖ ਏਕੜ ਜ਼ਮੀਨ ਔਰ 5 ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜੜੇ ਘਟ ਸੀ ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ ਚਲੋ ਸਰਕਾਰੀ ਤੌਰ ਤੇ ਵੀ ਜਿੰਨੀ ਮਦਦ ਹੋਈ ਔਰ ਪੰਜਾਬੀ ਤੇ ਤੁਹਾਨੂੰ ਪਤਾ ਹੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਇੱਕ ਜੈਨਰਸ ਕਮਿਊਨਿਟੀ ਮੰਨੀ ਜਾਂਦੀ ਆ ਦੁਨੀਆ 'ਚ ਮਦਦ ਕਰ ਜਾਂਦੇ ਫਿਰ ਆਪਣੀ ਗੱਲ ਸੀ ਇਸੇ ਤਹਿਤ ਗੁਲਸਰ ਰੇਡੀਓ ਬੋਬਰਹੈਂਟਨ ਬਰਮਿੰਗਮ ਤੋਂ ਯੂਕੇ ਇੰਗਲੈਂਡ ਦੇ ਵਿੱਚ ਅਸੀਂ ਆਪਣੇ ਵੱਲੋਂ ਅਪਰਾਲਾ ਕੀਤਾ ਸੀ ਮੈਂ ਐਵੇਂ ਕਹਾ ਕਿ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ ਸੋ ਗੁਲਸ਼ਨ ਰੇਡੀਓ ਦਾ ਸਾਨੂੰ ਜਿੰਨੇ ਵੀ ਸੁਣਦੇ ਆ ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਨੇ ਉਹਨਾਂ ਦੇ ਸਰੋਤਿਆਂ ਦੇ ਇਹ ਸਾਰਾ ਪੈਸਾ ਸੋ ਇਸੇ ਲਗ ਲਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰ ਤੋਂ ਬਾਅਦ ਦੇਖਿਆ ਕਿ ਛੋਟੇ ਬੱਚੇ ਜ਼ਿਆਦਾ ਜਿਹੜੇ متاثر ਪ੍ਰਭਾਵਤ ਆ ਅੱਗੇ ਸਰਦੀਆਂ ਦੀ ਆਮਦ ਹੈ ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਉਹਨਾਂ ਦੀ امدਾਦ ਕਰਨ ਵਾਸਤੇ ਵੀ ਅਸੀਂ ਸਕੂਲਾਂ ਦੀ ਵਰਦੀਆਂ ਪਹਿਲੇ ਫੇਸ ਵਿੱਚ ਮੇਰੇ ਵਾਈਫ ਕੇ ਇੱਥੇ ਆਈ ਸੀ ਉਹ ਦੇਖਿਆ ਸੀ ਔਰ ਇਹਦੇ ਵਿੱਚ ਮੇਰੇ ਨਾਲ ਜਿਹੜੀ ਸਾਡੀ ਟੀਮ ਦੇ ਇੱਥੇ ਲੋਕਲ ਰਵਿੰਦਰਪਾਲ ਗਰੋਵਰ ਜੀ ਆ ਕਮਲਜੀ ਢਿੱਲੋਂ ਹੁਣੀ ਆ ਆਜ਼ਾਦ ਬੁੰਡਾ ਕਰਦੇ ਡਾਕਟਰ ਇੰਦਰ ਪੀਤਾਮੀ ਹੁਣੀ ਆ ਇਹ ਸਾਰੇ ਬਹੁਤ ਮਦਦ ਕਰਦੇ ਜੈਨੂਨ ਜਗਤ ਤੇ ਅਸੀਂ ਚਲੇ ਪੈਸੇ ਆ ਅਸੀਂ ਇਦਾਂ ਰੱਖਿਆ ਕਿ ਅਲੱਗ-ਅਲੱਗ ਫੇਸ ਵਿੱਚ ਜਿੱਥੇ ਤੇ ਜ਼ਰੂਰਤਮੰਦ ਉੱਥੇ ਪੈਸੇ ਦਈਏ ਵਰਦੀਆਂ ਪੈਸੇ ਨਹੀਂ ਮਰਦਿਆਂ ਦੇ ਰੂਪ ਵਿੱਚ ਇੱਥੇ ਫੇ ਅਸੀਂ ਇਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸ ਨਾਲ ਗੱਲ ਕੀਤੀ ਸੀ ਮੇਰੇ ਨਾਲ ਸਰ ਕਰਿਆ ਔਰ ਇਹਨਾਂ ਨੇ ਕਹਿ ਆ ਕਿ ਤੁਸੀਂ ਟਰੈਕਸੂਟ ਦੇ ਦਿਓ ਫਿਰ ਉਹ ਟਰੈਕਸੂਟ ਦਾ ਇੰਤਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕਸੂਟ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿੰਨੇ ਟਰੈਕਸੂਟ ਦਾ ਜੇ ਤੁਸੀਂ ਜੇ ਅੱਜ ਜਿਹੜੇ ਆ ਐਸ ਫੇਸ ਵਿੱਚ ਅਸੀਂ 300 ਟਰੈਕਸੂਟ ਦੇਨੇ ਆ ਕਿਹੜੇ ਜ਼ਿਲ੍ਹੇ ਚ ਦੇ ਰਹੇ? ਇਹ ਅੰਮ੍ਰਿਤਸਰ ਜ਼ਿਲ੍ਹੇ ਚ ਹੈ। ਇਹਨਾਂ ਨੇ ਆਪ ਰਿਸਰਚ ਕੀਤੀ ਤੇ ਜਿਹੜੇ ਹਾਰਪਰਵਾਪਤ ਸਕੂਲ ਸੀ ਉਹਨਾਂ ਦੇ ਹੈਡ ਸੇਵਾਨਾ ਜਾਏ ਹੋਏ ਆ। ਸੋ ਅੱਜ ਇਹਨਾਂ ਦਾ ਧੰਨਵਾਦ ਹੈ। ਉਹ ਚੇਚੇ ਤੌਰ ਤੇ ਸ਼ਨੀਵਾਰ ਵਾਲਦਨੀ ਨੇ ਇਹਨੇ ਸੋਣਾ ਇੰਤਜ਼ਾਮ ਕੀਤਾ। ਸੋ ਇਹ ਹੀ ਆ ਸਾਡਾ ਵੀ ਇਹ ਜਿਹੜਾ ਸੰਗਤ ਦਾ ਜਾਂ ਰਿਸਰਚ ਦਾ ਪੈਸਾ ਬੋਵਰਹੈਂਪਟਨ ਟਾਊਨ। ਬੋਵਰਹੈਂਪਟਨ ਮੈਂ ਥੋੜਾ ਦੱਸਾਂ ਕਿ ਕੋਰਸ਼ਨ ਰੇਡੀਓ ਬੋਵਰਹੈਂਪਟਨ ਦਾ ਜਿੱਥੇ ਕੋਈ 52 ਤੋਂ 55 ਹਜ਼ਾਰ ਪੰਜਾਬੀ ਉਹ ਸ਼ਹਿਰ ਚ ਵੱਸਦੇ ਆ ਜਿੱਤੇ ਜਿਹੜਾ ਇਕ 20 ਸਾਲਾਂ ਦੇ ਇਤਿਹਾਸ 'ਚ ਇਹ ਪਹਿਲਾ ਜਿਹੜਾ ਏਸ਼ੀਅਨ ਰੇਡੀਓ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਸੇਵਾਵਾਂ ਸੁਭਾਈਆਂ। ਅਸੀਂ ਆਪਣੇ ਵੱਲੋਂ ਦੇਖੋ ਕੋਸ਼ਿਸ਼ ਕਰਾਂਗੇ ਹਨਾ ਜੀ। ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹਨੇ ਆਉਣ ਵਾਲੇ ਸਮੇਂ 'ਚ ਜਿੰਨਾ ਵੀ ਅਸੀਂ ਕਰ ਸਕੀਏ। ਤੁਸੀਂ ਆਪਣੇ ਪਰਿਵਾਰ ਵੱਲੋਂ ਵੀ ਮੇਰਾ ਬੇਟਾ ਜਨਵੀ ਤੀਜਾ ਇਤਾਰ ਮੀਟਿੰਗ ਦਾ। ਸੋ ਆਪਣੇ ਵੱਲੋਂ ਵੀ ਅਸੀਂ ਫੈਮਲੀ ਵੱਲੋਂ ਵੀ ਜਿੰਨਾ ਵੀ ਦਸਵੰਦ ਕੱਢ ਕੇ। ਅਸੀਂ ਇੱਥੋਂ ਹੀ ਗਏ ਹਾਂ। ਸੋ ਮੋਹ ਆ ਆਪਣੀ ਧਰਤੀ ਨਾਲ ਅੱਜ ਦਾ ਜਿਹੜੀ ਆ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਖੜੇ ਆ। ਅਮਰਸਾ ਤੇ ਵਿੱਚ ਪਸ ਇੰਨਾ ਕਾ ਜ਼ਿਆਦਾ ਕਰਕੇ ਅਸੀਂ ਇੰਨਾ ਅਸੀਂ ਬੜੇ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਧੰਨਵਾਦ ਹੈ ਪਰ ਇੰਨਾ ਅਸੀਂ ਮੀਡੀਆ ਚ ਆਉਣਾ ਨਹੀਂ ਚਾਹੁੰਦੇਗਾ ਖੁਦ ਹੀ ਮੀਡੀਆ ਵੈਸੇ ਤਾਂ ਖੁਦ ਹੀ ਮੀਡੀਆ ਸਾਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਸੰਗਤ ਦੀ ਆ ਉਹ ਸਹੀ ਜਗ੍ਹਾ ਤੇ ਚੱਲ ਜੇ ਇਸਤੇਮਾਲ ਹੋ ਜਾਵੇ ਬਸ ਇੰਨੀ ਕੀ ਸੋਚਾਂ ਉਹ ਕਹਿੰਦੇ ਹੁੰਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਪਰ ਅੱਜਕੱਲ ਇਹ ਇੱਕ ਸੋਰਸ ਹੋ ਗਿਆ ਵੀ ਦੱਸਣਾ ਥੋੜਾ ਜ਼ਰੂਰੀ ਆ ਔਰ ਠੀਕ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਨਹੀਂ ਕਹਿਣਾ ਚਾਹਾਂਗੇ ਮੈਂ ਮੇਨਾ ਜਿੰਨੀ ਮੇਰੀ ਟੀਮ ਹੈ ਜਿੰਨੇ ਵੀ ਲੋਕਲ ਸਾਡੇ ਅਫਸਰ ਸਹਿਬਾਨ ਖੜੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਸਾਨੂੰ ਆ ਕੇ ਬੜਾ ਸਤਿਕਾਰ ਇੱਜ਼ਤ ਦਿੱਤੀ ਇਕਰਾਨ ਦਿੱਤਾ ਸਾਨੂੰ ਸਹਿਯੋਗ ਕੀਤਾ ਬਹੁਤ ਬਹੁਤ ਧੰਨਵਾਦ ਠੀਕ ਹੈ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜੇਸ਼ ਖੰਨਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸੋ ਅੱਜ ਸਾਡੇ ਵਿੱਚ ਸ਼੍ਰੀ ਗੁਲਸ਼ਨ ਟਿੰਗਰਾ ਜੀ ਗੁਲਸ਼ਨ ਰੇਡੀਓ ਤੋਂ ਯੂਕੇ ਤੋਂ ਆਏ ਨੇ ਸੋ ਬੀਂਗ ਪੰਜਾਬੀ ਨੇ ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤ੍ਰਾਸਦੀ ਆਈ ਹੈ ਅਜਨਾਲਾ ਬੈਲਟ ਦੇ ਜਿਸ ਤਰ੍ਹਾਂ ਪਿਛਲੇ ਦਿਨੀ ਸਾਡੇ ਹੜ੍ਹ ਆਏ ਆ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਲੋਕਾਂ ਦਾ ਬੜਾ ਨੁਕਸਾਨ ਹੋਇਆ ਸੋ ਪੰਜਾਬ ਦੇ ਹੋਣ ਦੇ ਨਾਤੇ ਉਹਨਾਂ ਕੋ ਰਹਿਣ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵਾਲ ਨੂੰ ਨੱਠੇ ਇਸ ਤੋਂ ਪਹਿਲਾਂ ਉਹਨਾਂ ਦੇ ਮੈਡਮ ਆਏ ਪੰਜਾਬ ਦੇ ਵਿੱਚ ਅੱਜ ਉਹ ਆਪਣੇ ਪਰਿਵਾਰ ਦੇ ਨਾਲ ਆਪਣੇ ਦੋ ਬੇਟਿਆਂ ਦੇ ਨਾਲ ਪੰਜਾਬ ਵਿੱਚ ਆਏ ਅੰਮ੍ਰਿਤਸਰ ਵਿੱਚ ਆ ਕੇ ਉਹਨਾਂ ਨੇ ਸਾਡੇ ਕੋਲੋਂ ਪੁੱਛਿਆ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਸਾਡੇ ਅਜਨਾਲਾ ਬੈਲਟ ਜ਼ਿਆਦਾ ਪ੍ਰਭਾਵਿਤ ਹੋਈ ਹੈ ਸੋ ਉਹਨਾਂ ਨੇ ਉਹਨਾਂ ਬੱਚਿਆਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ امداد ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋਲ ਡਿਮਾਂਡ ਲਈ ਪਏ ਅਸੀਂ ਕਿਹੜੀ ਚੀਜ਼ ਜਿਹੜੀ ਹੈ ਵਿਦਿਆਰਥੀਆਂ ਲਈ ਦੀਏ ਕਿਉਂਕਿ ਆਉਣ ਵਾਲਾ ਸਮਾਂ ਸਰਦੀ ਦਾ ਸਮਾਂ ਹੈ ਔਰ ਲੋਕੀ ਹੜ ਪ੍ਰਭਾਵਿਤ ਨੇ ਬੱਚੇ ਹੜ ਪ੍ਰਭਾਵਿਤ ਨੇ ਸੋ ਉਹਨਾਂ ਲਈ ਇਹ ਫੈਸਲਾ ਕੀਤਾ ਗਿਆ ਕਿ ਬੱਚਿਆਂ ਨੂੰ ਟਰੈਕਸੂਟ ਬਣਾ ਕੇ ਦਿੱਤੇ ਜਾਣ ਤਾਂਕਿ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ ਸੋ ਇਹਨਾਂ ਨੇ ਇਮੀਡੀਏਟਲੀ ਉਹ ਜਿਹੜੀ ਮੰਗ ਸੀ ਡਿਮਾਂਡ ਸੀ ਉਹਨੂੰ ਸਵੀਕਾਰ ਕੀਤਾ ਕਿਉਂਕਿ ਭਾਵੇਂ ਯੂਕੇ ਚ ਰਹਿੰਦੇ ਆ ਬਟ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਹੀ ਧੜਕਦਾ ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਜੋ 300 ਦੇ ਕਰੀਬ ਜਿਹੜੇ ਟਰੈਕਸੂਟ ਲੈ ਕੇ ਬੱਚਿਆਂ ਲਈ ਆਏ ਨੇ ਔਰ ਚਾਰ ਸਕੂਲ ਲੱਗੇ ਆ ਜਿਨ੍ਹਾਂ ਵਿੱਚ ਅੱਜ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਤੋਂ ਪ੍ਰਭਾਵਨਾ ਪਵੇ ਠੰਡ ਤੋਂ ਬਚ ਸਕਣ ਔਰ ਆਪਣਾ ਜੀਵਨ ਜਿਹੜਾ ਪਹਿਲੇ ਵਕੈਂਸ ਸਮੂਥਲੀ ਚੱਲੇ ਸੋ ਮੈਂ ਇੱਥੇ ਆਨ ਤੇ ਉਹਨਾਂ ਦਾ ਇੱਕ ਤਾਂ ਚਲੋ ਜੀ ਆਇਆਂ ਕਰਦਾ ਕਿਉਂਕਿ ਉਹ ਆਪਣੀ ਧਰਤੀ ਤੇ ਆਏ ਆ ਔਰ ਉਹਨਾਂ ਦਾ ਥੈਂਕਸ ਵੀ ਕਰਦਾ ਕਿ ਉਹ ਬਾਹਰ ਬੈਠੇ ਵੀ ਇਹਦੇ ਬਾਰੇ ਸੋਚਦੇ ਰਹੇ ਵੀ ਆਪਣੇ ਪਿੱਛੇ ਸੋਚਦੇ ਰਹੇ ਆਪਣੇ ਸਮਿਲੂ ਦੇਸ਼ ਦੀ ਆਪਣੀ ਜਨਮ ਭੂਮੀ ਬਾਰੇ ਸੋਚਦੇ ਰਹੇ ਕਿ ਮੈਂ ਉੱਥੇ ਜਾਣਾ ਉੱਥੇ ਇਹ ਕਰਮ ਕਰਨਾ ਆਪਣੇ ਪੰਜਾਬੀ ਭਰਾ ਜਿਹੜੇ ਸਾਡੇ ਬੱਚੇ ਐ ਸਫਰਰ ਐ ਉਹਨਾਂ ਦੀ ਮੈਂ ਹੈਲਪ ਕਰਨੀ ਐ ਸੋ ਇਹਦੇ ਲਈ ਮੈਂ ਤਹੇ ਦਿਲੋਂ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਡਿਪਾਰਟਮੈਂਟ ਵੱਲੋਂ ਨਾ ਸ਼ੁਕਰਗੁਜ਼ਾਰ ਕਰਤਾ ਕਿ ਉਹਨਾਂ ਨੇ ਇਹ ਜੈਸਚਰ ਇੱਕ ਬੜਾ ਅੱਛਾ ਕੀਤਾ ਕਿ ਬੱਚੇ ਜਿਹੜੇ ਐ ਸਰਕਾਰੀ ਸਕੂਲ ਦੇ ਬੱਚੇ ਐ ਉਹਨਾਂ ਦੀ ਹੈਲਪ ਕੀਤੀ ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਕੇ ਗਏ ਆ ਗੁਲਸ਼ਨ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਕਹਿ ਰਹੇ ਆ ਕਿ ਸੈਕੰਡ ਫੇਜ਼ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ ਸਕੂਲਸ ਦੀ ਮਦਦ ਕਰਾਂਗਾ ਜੋ ਮੇਰੇ ਕੋ ਹੋ ਪਾਏਗਾ ਉਹ ਕਰਾਂਗਾ ਸੋ ਜਿੰਨੇ ਵੀ ਲੋਕ ਸਾਡੀ ਮਦਦ ਕਰ ਰਹੇ ਨੇ ਅਸੀਂ ਸਾਰਿਆਂ ਦਾ ਤਹੇ ਦਿਲ ਤੋਂ ਸ਼ੁਕਰਗੁਜ਼ਾਰ ਆ ਕਿ ਦੁੱਖ ਦੀ ਘੜੀ ਦੇ ਉੱਤੇ ਉਹਨਾਂ ਨੇ ਸਾਡੀ ਸਾਰਿਆਂ ਦੀ ਸਾਰੇ ਨਸਯੋਗਤਾ ਕਹਿੰਦੇ ਨੇ ਵੀ ਜੇ ਸੁਖ ਹੋਏ ਵੰਡਣ ਨਾਲ ਵੱਜ ਜਾਂਦਾ ਤੇ ਦੁੱਖ ਜਿਹੜਾ ਵੰਡਣਾ ਜੋ ਚੜਾ ਵੰਡਾਓ ਤੇ ਘਟ ਜਾਂਦਾ ਸੋ ਸਾਰੇ ਸਾਡੇ ਭਰਾਵਾਂ ਨੇ ਆ ਕੇ ਇਹ ਸਾਡੇ ਭਰਾ ਇਹਨੇ ਬਾਹਰੋਂ ਵਿਦੇਸ਼ਾਂ ਤੋਂ ਆ ਕੇ ਸਾਡਾ ਦੁੱਖ ਹੰਡਾਇਆ ਔਰ ਸਾਡੇ ਦੁੱਖ ਨੂੰ ਘਟਾਇਆ ਸੋ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਬਹੁਤ ਹੀ ਚੜ੍ਹਦੀ ਕਲਾ ਚ ਰਹੇਗਾ ਥੈਂਕ ਯੂ ਵੈਰੀ ਮਚ